ਜੋ ਰਾਜਪੁਰੇ ਦੇ ਨਗਰ ਕੌਂਸਲ ਦੇ ਈਓ ਸਾਹਿਬ ਨੇ ਅਵਤਾਰ ਚੰਦ ਜੀ, ਅੱਜ ਮੈਂ ਉਹਨਾਂ ਦੇ ਖਿਲਾਫ, ਜੇ ਤੁਸੀਂ ਕਦੇ ਜਾ ਕੇ ਦੇਖੋ, ਮੌਜੂਦ ਵੀ ਹੋਣਗੇ ਤਾਂ ਕਹਿਣਗੇ ਛੇਤੀ ਦੱਸੋ। ਤੇ ਇਹ ਆਪਦੇ ਰਿਹਾਇਸ਼ ਵਿਖੇ ਆਨੰਦ ਮਾਣਦੇ ਨੇ। ਇਹਨਾਂ ਦੇ ਹੱਥ ਕੰਬਦੇ ਨੇ ਕੰਮ ਕਰਨ ਲੱਗਿਆਂ। ਛੋਟੇ ਵਪਾਰੀਆਂ ਦਾ ਫਟਾਫਟ ਸਮਾਨ ਚੱਕ ਲੈਂਦੀ ਹੈ, ਵੱਡਿਆਂ ਨੂੰ ਇਹ ਹੱਥ ਨਹੀਂ ਪਾਉਂਦਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲਦੇ ਹੀ ਨਹੀਂ। ਅੱਜ ਲੋਕਾਂ ਦੇ ਕੰਮ ਅੜੇ ਹੋਏ ਨੇ, ਰਾਜਪੁਰਾ ਸਾਰਾ ਤਰਾਹ ਤਰਾਹ ਕਰ ਰਿਹਾ। ਭਗਵੰਤ ਮਾਨ ਜੀ, ਇਹ ਬੰਦਾ ਇਹ ਸਾਡੀ ਆਮ ਆਦਮੀ ਪਾਰਟੀ ਦੀ ਵੀ ਇਮੇਜ ਖਰਾਬ ਕਰ ਰਿਹਾ। ਅਸੀਂ ਕਹਿ ਰਹੇ ਸੀ ਕਿ ਲੋਕ ਜਿਹੜੀ ਸਰਕਾਰ ਹੈ ਤੁਹਾਡੇ ਦੁਆਰ ਜਾ ਕੇ ਕੰਮ ਕਰੇਗੀ, ਪਰ ਉਰੇ ਤਾਂ ਗਿਆਂ ਨੂੰ ਨਹੀਂ ਕੋਈ ਮਿਲਦਾ। ਇੱਕ ਦੋ ਇਹਦੇ ਨਾਲ ਹੋਰ ਛੋਟੇ ਇੰਸਪੈਕਟਰ ਵੀ ਨੇ, ਉਹ ਵੀ ਨਹੀਂ ਕੰਮ ਕਰਕੇ ਰਾਜੀ। ਅੱਜ ਜੋ ਰਾਜਪੁਰੇ ਦੇ ਨਗਰ ਕੌਂਸਲ ਦੇ ਈਓ ਸਾਹਿਬ ਨੇ ਅਵਤਾਰ ਚੰਦ ਜੀ, ਅੱਜ ਮੈਂ ਉਹਨਾਂ ਦੇ ਖਿਲਾਫ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੇ ਲੋਕਲ ਬਾਡੀ ਮਿਨਿਸਟਰ ਤੇ ਨਗਰ ਕੌਂਸਲ ਦੀ ਈਮੇਲ ਆਈਡੀ ਤੇ ਇੱਕ ਕੰਪਲੇਂਟ ਪਾਈ ਹੈ ਕਿ ਜਿਹੜੇ ਰਾਜਪੁਰੇ ਦੇ ਈਓ ਨੇ ਅਵਤਾਰ ਚੰਦ ਜੀ, ਇਹ ਕਦੇ ਵੀ ਜਦ ਮਰਜ਼ੀ ਚਲੇ ਜਾਓ ਆਪਣੀ ਸੀਟ ਤੇ ਮੌਜੂਦ ਨਹੀਂ ਹੁੰਦੇ। ਜੇ ਤੁਸੀਂ ਕਦੇ ਜਾ ਕੇ ਦੇਖੋ, ਮੌਜੂਦ ਵੀ ਹੋਣਗੇ ਤਾਂ ਕਹਿਣਗੇ ਛੇਤੀ ਦੱਸੋ, ਮੈਨੂੰ ਬਹੁਤ ਕੰਮ ਨੇ, ਮੇਰੀ ਮੀਟਿੰਗ ਆਉਣ ਵਾਲੀ ਹੈ, ਮੈਂ ਮੀਟਿੰਗ 'ਚ ਜਾ ਰਿਹਾ, ਮੀਟਿੰਗ 'ਚ ਆ ਰਿਹਾ। ਤੇ ਇਹ ਸੀਟ ਤੇ ਨਾ ਬੈਠ ਕੇ ਅੱਜ ਵੀ ਮੈਂ 2 ਘੰਟੇ ਜਾ ਕੇ ਚੈੱਕ ਕਰਕੇ ਆਇਆ, ਮੈਨੂੰ ਕੰਮ ਸੀ ਲੋਕਾਂ ਦਾ। ਤੇ ਇਹ ਆਪਦੇ ਰਿਹਾਇਸ਼ ਵਿਖੇ ਆਨੰਦ ਮਾਣਦੇ ਨੇ। ਫੋਨ ਇਹ ਕਿਸੇ ਵਕਤ ਦਾ ਨਹੀਂ ਚੱਕਦਾ। ਇਹ ਅੱਜ ਸਾਰੇ ਰਾਜਪੁਰੇ ਨੂੰ ਪਤਾ ਹੈ, ਕੋਈ ਖੁੱਲ੍ਹ ਕੇ ਕਹੇ ਜਾਂ ਨਾ ਕੋਈ ਕਹੇ, ਚੰਗੇ ਤੋਂ ਚੰਗਾ ਜਿਹੜਾ ਮੋਹਤਬਰ ਬੰਦਾ ਹੈ, ਐਮਸੀ ਜਾਂ ਕੋਈ ਹੋਰ ਵੀ ਸੱਜਣ ਨੇ, ਕਦੇ ਕਿਸੇ ਦਾ ਫੋਨ ਨਹੀਂ ਚੱਕਦੇ, ਨਾ ਕੋਈ ਕੰਮ ਕਰਦਾ। ਤੇ ਵੱਡੇ ਲੋਕਾਂ ਦੇ ਖਿਲਾਫ ਇਹਨਾਂ ਨੂੰ ਲਿਖਤੀ ਦੇਣ ਦੇ ਬਾਵਜੂਦ ਵੀ, ਸਬੂਤ ਦੇਣ ਦੇ ਬਾਵਜੂਦ ਵੀ ਇਹਨਾਂ ਦੇ ਹੱਥ ਕੰਬਦੇ ਨੇ ਕੰਮ ਕਰਨ ਲੱਗਿਆਂ। ਜਦ ਕਿ ਜੇ ਕੋਈ ਛੋਟਾ ਵਪਾਰੀ ਹੈ, ਕੋਈ ਹੋਰ ਕੋਈ ਗਲੀ ਮਹੱਲੇ ਛੋਟਾ ਮੋਟਾ ਮਕਾਨ ਬਣਾ ਰਿਹਾ, ਕਿਸੇ ਨੇ ਮਾੜੀ ਜਿਹੀ ਥੜੀ ਵੀ ਬਾਹਰ ਕੱਢ ਲਈ, ਇਹਨਾਂ ਦੀ ਟੀਮ 5 ਮਿੰਟ 'ਚ ਮੌਕਾ ਤੇ ਆ ਕੇ ਤੋੜ ਦਿੰਦੀ ਹੈ। ਛੋਟੇ ਵਪਾਰੀਆਂ ਦਾ ਫਟਾਫਟ ਸਮਾਨ ਚੱਕ ਲੈਂਦੀ ਹੈ, ਵੱਡਿਆਂ ਨੂੰ ਇਹ ਹੱਥ ਨਹੀਂ ਪਾਉਂਦਾ। ਸ਼ਿਕਾਇਤ ਕਰਕੇ ਲਿਖਣ ਦੇ ਬਾਵਜੂਦ ਵੀ। ਉਸ ਤੋਂ ਬਾਅਦ ਜੇ ਕੋਈ ਕਿਸੇ ਦਾ ਨਕਸ਼ਾ ਪਾਸ ਕਰਾਉਣਾ ਜਾਂ ਹੋਰ ਲੋਕਾਂ ਦੇ ਰੋਜ਼ਮਰਰਾ ਦੇ ਕੰਮ ਨੇ, ਨਾ ਇਹ ਸੀਟ ਤੇ ਮਿਲਣ, ਨਾ ਛੇਤੀ ਛੇਤੀ ਕੰਮ ਕਰਨ। ਮੈਂ ਅੱਜ ਮਾਣਯੋਗ ਮੁੱਖ ਮੰਤਰੀ ਪੰਜਾਬ, ਲੋਕਲ ਬਾਡੀ ਮਿਨਿਸਟਰੀ ਤੇ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਰਾਜਪੁਰੇ ਦੀ ਜਨਤਾ ਤੋਂ ਇਹਨਾਂ ਨੂੰ ਨਿਜਾਤ ਦਵਾਈ ਜਾਵੇ, ਈਓ ਰਾਜਪੁਰਾ ਦੀ ਜਲਦੀ ਤੋਂ ਜਲਦੀ ਜਲਦੀ ਜਿਹੜੀ ਹੈ ਬਦਲੀ ਕੀਤੀ ਜਾਵੇ ਤਾਂ ਕਿ ਰਾਜਪੁਰੇ ਦੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲਦੇ ਹੀ ਨਹੀਂ, ਫੋਨ ਹੀ ਨਹੀਂ ਚੱਕਦੇ। ਫੋਨ ਤਾਂ ਇਹ ਚੰਗੇ ਚੰਗੇ ਮੋਹਤਬਰਾਂ ਦਾ ਵੀ ਨਹੀਂ ਚੱਕਦੇ। ਸਾਨੂੰ ਆਵਾਜ਼ ਬੁਲੰਦ ਕਰਨ 'ਚ ਕੋਈ ਹਰਜ ਨਹੀਂ ਕਿ ਹਾਂ ਲੋਕ ਕੀ ਕਹਿਣਗੇ ਵੀ ਸਰਕਾਰ ਆ ਤਾਂ ਵੀ ਬੋਲਦੇ ਨੇ। ਨਹੀਂ, ਜੇ ਹੁਣ ਨਾ ਕਰਿਆ ਬਾਈ ਜੀ, 3 ਸਾਲ ਲੰਘ ਗਏ, 2.5 ਲੰਘ ਗਏ, 2.5 ਰਹਿ ਗਏ, ਫਿਰ 5 ਸਾਲਾਂ ਬਾਅਦ ਫਿਰ ਆਪਾਂ ਜਿੰਦਾਬਾਦ ਮੁਰਦਾਬਾਦ ਕਰੀਏ ਦੂਜੀ ਸਰਕਾਰ ਦੇ ਵਿੱਚ, ਉਹ ਕੋਈ ਚੰਗੀ ਗੱਲ ਨਹੀਂ। ਅੱਜ ਲੋਕਾਂ ਦੇ ਕੰਮ ਅੜੇ ਹੋਏ ਨੇ, ਰਾਜਪੁਰਾ ਸਾਰਾ ਤਰਾਹ ਤਰਾਹ ਕਰ ਰਿਹਾ, ਫੋਨ ਇਹ ਬੰਦੇ ਕਿਸੇ ਦਾ ਚੱਕਦੇ ਹੀ ਨਹੀਂ, ਦਫ਼ਤਰ ਮਿਲਦੇ ਹੀ ਨਹੀਂ। ਉਸ ਤੋਂ ਬਾਅਦ ਇਹ ਪਤਾ ਨਹੀਂ ਕਿਹੜੇ ਕਮਰੇ 'ਚ ਬੈਠੇ ਹੁੰਦੇ ਨੇ ਜਾਂ ਆਪਣੀ ਸਰਕਾਰੀ ਰਿਹਾਇਸ਼ ਤੇ ਬੈਠੇ ਹੁੰਦੇ ਨੇ। ਇਹ ਰਾਜਪੁਰੇ ਨੂੰ ਇਹੋ ਜਿਹੇ ਈਓ ਤੋਂ ਮਹਾਰਾਜ ਕਰੇ ਭਗਵੰਤ ਮਾਨ ਜੀ ਸਾਨੂੰ ਨਿਜਾਤ ਦਿਵਾਓ। ਰਾਜਪੁਰੇ ਦਾ ਸਾਰਾ ਲੋਕ ਤਰਾਹ ਤਰਾਹ ਕਰ ਰਹੇ ਨੇ ਤੇ ਇਸ ਸੰਬੰਧੀ ਅੱਜ ਅਸੀਂ ਈਮੇਲ ਰਾਹੀਂ ਮੈਂ ਸ਼ਿਕਾਇਤ ਭੇਜੀ ਹੈ। ਜੇਕਰ ਜਲਦੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇੱਕ ਜਲਦੀ ਮੈਂ ਇੱਕ ਰਾਜਪੁਰੇ ਦੇ ਲੋਕਾਂ ਦੀ ਦਸਤਖਤੀ ਮੁਹਿੰਮ ਚਲਾ ਲਵਾਂਗੇ। ਲੋਕਾਂ ਦੇ 500, 1000, 2000 ਬੰਦੇ ਦੇ ਦਸਤਖਤ ਕਰਕੇ ਦੁਬਾਰਾ ਜਲਦੀ ਹੀ ਮਿਨਿਸਟਰੀ ਨੂੰ ਮਿਲਿਆ ਜਾਏਗਾ, ਮੁੱਖ ਮੰਤਰੀ ਸਾਹਿਬ ਨੂੰ ਦੁਬਾਰਾ ਲੈਟਰ ਦਿੱਤਾ ਜਾਵੇਗਾ, ਜੇ ਹੋ ਸਕੇ ਉਹਨਾਂ ਨਾਲ ਮੁਲਾਕਾਤ ਹੋ ਜਾਏ ਜਾਂ ਮੇਲ ਰਾਹੀਂ ਜਾਂ ਚਿੱਠੀ ਪੱਤਰ ਰਾਹੀਂ। ਜਦ ਤੱਕ ਇਹ ਬੰਦੇ ਦੀ ਬਦਲੀ ਨਹੀਂ ਹੁੰਦੀ ਜਾਂ ਇਹ ਬੰਦਾ ਆਪਣੀਆਂ ਆਦਤਾਂ ਨਹੀਂ ਸੁਧਾਰ ਲੈਂਦਾ, ਲੋਕ ਉੱਥੇ ਖੱਜਲ ਖਵਾਰ ਹੁੰਦੇ ਨੇ, ਕਿਸੇ ਦੇ ਬੁਢੇਪਾ ਪੈਨਸ਼ਨ, ਕਿਸੇ ਦੀ ਮਕਾਨ ਟੁੱਟੇ ਦੀ ਜਾਂ ਹੋਰ ਪੈਨਸ਼ਨਾਂ ਸੰਬੰਧੀ ਲਾਓ ਜਾਂ ਕਿਸੇ ਨੇ ਵੀ ਕੋਈ ਦਸਤਖਤ ਕਰਨੇ ਨੇ, ਇਹੋ ਤਾਂ ਮਿਲਦਾ ਹੀ ਨਹੀਂ। ਲੋਕ ਐਡੇ ਖੱਜਲ ਖਵਾਰ ਹੋ ਕੇ ਸਰਕਾਰ ਨੂੰ ਵੀ, ਭਗਵੰਤ ਮਾਨ ਜੀ, ਇਹ ਬੰਦਾ ਇਹ ਸਾਡੀ ਆਮ ਆਦਮੀ ਪਾਰਟੀ ਦੀ ਵੀ ਇਮੇਜ ਖਰਾਬ ਕਰ ਰਿਹਾ, ਕਿਉਂਕਿ ਇਹ ਲੋਕਾਂ ਨੂੰ ਮਿਲਦਾ ਹੀ ਨਹੀਂ। ਇਸ ਕਰਕੇ ਇਹਦੀ ਜਲਦੀ ਤੋਂ ਜਲਦੀ ਬਦਲੀ ਕੀਤੀ ਜਾਵੇ ਤਾਂ ਕਿ ਸਰਕਾਰੀ ਸਕੀਮਾਂ ਦਾ ਜਿਹੜਾ ਲਾਭ ਹੈ ਆਮ ਜਨਤਾ ਨੂੰ ਮਿਲੇ, ਲੋਕਾਂ ਦੇ ਕੰਮ ਹੋਣ। ਤੇ ਅੱਜ ਸਾਡੀ ਜਿਹੜੀ ਪਾਰਟੀ ਹੈ ਲੋਕਾਂ ਦੇ ਕੰਮਾਂ ਵਾਸਤੇ ਆਈ ਸੀ। ਅਸੀਂ ਕਹਿ ਰਹੇ ਸੀ ਕਿ ਲੋਕ ਜਿਹੜੀ ਸਰਕਾਰ ਹੈ ਤੁਹਾਡੇ ਦੁਆਰ ਜਾ ਕੇ ਕੰਮ ਕਰੇਗੀ, ਪਰ ਉਰੇ ਤਾਂ ਗਿਆਂ ਨੂੰ ਨਹੀਂ ਕੋਈ ਮਿਲਦਾ। ਇਸ ਕਰਕੇ ਇਸ ਅਫਸਰ ਦੀ ਜਲਦੀ ਤੋਂ ਜਲਦੀ ਬਦਲੀ ਕੀਤੀ ਜਾਵੇ। ਇੱਕ ਦੋ ਇਹਦੇ ਨਾਲ ਹੋਰ ਛੋਟੇ ਇੰਸਪੈਕਟਰ ਵੀ ਨੇ, ਉਹ ਵੀ ਨਹੀਂ ਕੰਮ ਕਰਕੇ ਰਾਜੀ। ਬੁਰਾ ਹਾਲ ਹੈ, ਲੋਕ ਪਰੇਸ਼ਾਨ ਨੇ। ਇੱਥੇ ਜਲਦੀ ਤੋਂ ਜਲਦੀ ਬਦਲੀ ਕਰਨ ਦੀ ਲੋੜ ਹੈ। ਜੇ ਹਫ਼ਤੇ 10 ਦਿਨ ਚ ਇਹ ਆਪਣੀਆਂ ਆਦਤਾਂ ਨਹੀਂ ਸੁਧਾਰਦੇ, ਔਰ ਉਸ ਤੋਂ ਬਾਅਦ ਮੈਂ ਕਹਿੰਦਾ ਕਿ ਜਿਹੜੇ ਲੋਕਾਂ ਦੇ ਕੰਮ ਨੇ ਪੂਰੇ ਕੈਂਪ ਲਗਾਉਣੇ ਚਾਹੀਦੇ ਨੇ, ਜਿਵੇਂ ਸਰਕਾਰ ਕੈਂਪ ਲਗਾਉਂਦੀ ਹੈ, ਬਲਕਿ ਸਾਰੇ ਤਰ੍ਹਾਂ ਦੇ ਮਹਿਕਮੇ ਉਸ ਕੈਂਪ 'ਚ ਮੌਜੂਦ ਹੋਣ। ਜਿਹੜੇ ਲੋਕਾਂ ਦੇ ਕੰਮ ਨੇ ਉਹ ਵਾਰਡ ਵਾਈਜ਼ ਸਿਰ ਉਹਨਾਂ ਦੇ ਵਾਰਡ 'ਚ ਜਾ ਕੇ ਹੋਣੇ ਚਾਹੀਦੇ ਨੇ। ਛੇਤੀ ਤੋਂ ਛੇਤੀ ਨਗਰ ਕੌਂਸਲ ਨੂੰ ਕੈਂਪ ਵੀ ਲਗਾਉਣੇ ਚਾਹੀਦੇ ਨੇ। ਜੇਕਰ ਇਹ ਬੰਦਾ ਆਪਣੀਆਂ ਆਦਤਾਂ ਨਹੀਂ ਸੁਧਾਰਦਾ ਤਾਂ ਮਜਬੂਰਨ ਮੈਨੂੰ ਇੱਥੇ ਆਪਣਾ ਦਸਤਖਤੀ ਮੁਹਿੰਮ ਚਲਾ ਕੇ 500, 400, 1000 ਬੰਦੇ ਦੇ ਦਸਤਖਤ ਕਰਕੇ ਅਸੀਂ ਇਹਦੀ ਬਦਲੀ ਜਦ ਤੱਕ ਨਹੀਂ ਹੋ ਜਾਂਦੀ, ਜਦ ਤੱਕ ਚੈਨ ਨਾਲ ਨਹੀਂ ਬੈਠਾਂਗੇ ਜਾਂ ਇਹ ਬੰਦਾ ਆਪਣੀਆਂ ਆਦਤਾਂ ਸੁਧਾਰ ਲੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।